ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ YouTube channel ਤੇ ਅੱਜ ਜੋ ਕਿ ਆਪਾਂ ਮੁਲਾਜ਼ਮ ਦੀਆਂ ਵੱਖ-ਵੱਖ ਮੰਗਾਂ ਰੱਖੀਆਂ ਗਈਆਂ ਨੇ, ਉਹਨਾਂ ਮੰਗਾਂ ਬਾਰੇ ਜਾਣਕਾਰੀ ਲਵਾਂਗੇ ਆਪਾਂ ਅਮਰਜੀਤ ਸਿੰਘ ਮੰਗਲੀ ਜੀ ਤੋਂ। ਜੋ ਕਿ ਪਹਿਲੀ ਆਪਾਂ ਮੰਗ ਹੈਗੀ ਹੈ ਮੁਲਾਜ਼ਮਾਂ ਦੀ, ਉਹ ਇਹ ਹੈ ਕਿ ਪੰਜਾਬ ਸਰਕਾਰ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਕਦੋਂ ਪੱਕਾ ਕਰ ਰਹੀ ਹੈ ਤੇ ਕਿੰਨਾ ਟਾਈਮ ਹੋਰ ਲਾ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ।
ਮੈਡਮ ਜੀ, ਕੱਚੇ ਮੁਲਾਜ਼ਮ ਪੱਕੇ ਕਰਨ ਸੰਬੰਧੀ PSPCL ਦੇ CMD ਨਾਲ ਮੋਹਾਲੀ ਵਿੱਚ ਮੀਟਿੰਗ ਹੋਈ, ਕਿਉਂਕਿ ਬੜੀ ਆਸ ਆ ਮੁਲਾਜ਼ਮਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੋ PSPCL ਦੇ CMD ਵੱਲੋਂ ਜੋ PSPCL ਵਿੱਚ, PSTCL ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕੀਤਾ ਜਾ ਸਕਦਾ।
ਦੂਜੀ ਜੋ ਮੰਗ ਹੈਗੀ ਆ, ਉਹ ਹੈਗੀ ਆ ਪੰਜਾਬ ਸਰਕਾਰ ਕਦੋਂ DA ਦੇ ਵਿੱਚ ਵਾਧਾ ਕਰ ਸਕਦੀ ਹੈ ਤੇ ਕਿੰਨਾ ਪਰਸੈਂਟ ਕਰ ਸਕਦੀ ਹੈ ਮੁਲਾਜ਼ਮ ਦੇ DA ਦੇ ਵਿੱਚ ਵਾਧਾ, ਉਸ ਦੇ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ DA ਦੇ ਵਾਧਾ 16% ਕਰ ਸਕਦੀ ਹੈ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮ DA ਆ 58% ਆ, ਪੰਜਾਬ ਸਰਕਾਰ ਦੇ ਮੁਲਾਜ਼ਮ DA ਆ 42% ਆ। 16% ਦਾ ਬਹੁਤ ਬੜਾ ਫਰਕ ਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜੋ ਕਿ ਸਾਬਕਾ ਚੇਅਰਮੈਨ ਹੈ, ਜਾਂ ਅਮਨ ਅਰੋੜਾ ਹੈ ਕੈਬਨਿਟ ਮੰਤਰੀ, ਉਹਨਾਂ ਨਾਲ ਕਈ ਮੀਟਿੰਗਾਂ ਹੋਈਆਂ ਵੀ DA ਵਿੱਚ ਵਾਧਾ ਕੀਤਾ ਜਾਵੇ। ਉਹਨਾਂ ਦਿਨਾਂ ਵਿੱਚ ਪੰਜਾਬ ਸਰਕਾਰ DA 'ਚ ਵਾਧਾ ਕਰ ਸਕਦੀ ਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ 17,000 ਕਰੋੜ ਰੁਪਇਆ ਜੋ ਕਿ ਪੇ ਦਾ ਏਰੀਅਰ ਬਣਦਾ, ਜਿਸ ਤਰ੍ਹਾਂ DA late ਹੋਇਆ, ਉਹਨਾਂ ਦਿਨਾਂ ਵਿੱਚ ਪੰਜਾਬ ਸਰਕਾਰ DA ਵੱਡਾ ਵਾਧਾ ਕਰ ਸਕਦੀ। ਹਾਂਜੀ ਮੈਡਮ ਜੀ।
ਤੀਜੀ ਮੰਗ ਜੋ ਕਿ ਪੰਜਾਬ ਸਰਕਾਰ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰ ਸਕਦੇ ਤੇ ਕਿੰਨਾ ਟਾਈਮ ਹੋਰ ਲੱਗ ਸਕਦਾ, ਉਸ ਬਾਰੇ ਜਾਣਕਾਰੀ ਦਿਓ।
ਮੈਡਮ, 2004 ਤੋਂ ਜੋ ਭਰਤੀ ਮੁਲਾਜ਼ਮ ਆ, ਉਹਨਾਂ ਵਾਸਤੇ ਪੰਜਾਬ ਸਰਕਾਰ ਵੱਲੋਂ NPS scheme ਲਾਗੂ ਕੀਤੀ ਗਈ ਆ ਤੇ ਕੇਂਦਰ ਸਰਕਾਰ ਵੱਲੋਂ UPS scheme ਲਾਗੂ ਕੀਤੀ ਗਈ ਆ, ਜਿਸ ਕਰਕੇ ਮੁਲਾਜ਼ਮਾਂ 'ਚ ਬਹੁਤ ਰੋਸ ਆ। ਪੰਜਾਬ ਸਰਕਾਰ ਵੱਲੋਂ 2022 ਦੇ ਵਿੱਚ ਨੋਟੀਫਿਕੇਸ਼ਨ ਕੀਤਾ ਗਿਆ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮਾਂ ਜੋ ਬਹਾਲ ਕਰਤੀ ਆ, ਪਰ ਸਰਕਾਰ ਬਣੀ ਨੂੰ ਲਗਭਗ 3.75 ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ। ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਨਿਯਮ 1972 ਅਨੁਸਾਰ ਲਾਗੂ ਨਹੀਂ ਕੀਤੀ ਗਈ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮਾਨ ਸਰਕਾਰ ਆ, ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਕੋਈ ਫੈਸਲਾ ਕਰ ਸਕਦੀ ਹੈ। ਹਾਂਜੀ ਮੈਡਮ।
ਮੁਲਾਜ਼ਮਾਂ ਦੇ ਜੋ ਪੇ ਕਮਿਸ਼ਨ ਦਾ ਏਰੀਅਰ ਆ, ਉਹ ਕਦੋਂ ਪੰਜਾਬ ਸਰਕਾਰ ਦੇ ਸਕਦੀ ਹੈ ਤੇ ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਛੇਵੇਂ ਪੇ ਕਮਿਸ਼ਨ ਦਾ ਏਰੀਅਰ ਲਗਭਗ 18,000 ਕਰੋੜ ਤੋਂ ਉੱਪਰ ਬਣਦਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਿਆਨ ਆਇਆ ਵੀ 17,000 ਕਰੋੜ ਰੁਪਏ ਜੋ ਏਰੀਅਰ ਮੁਲਾਜ਼ਮ ਜਾਇਜ਼ ਮੰਗ ਆ, ਕਿਉਂਕਿ 5.5 ਸਾਲ ਏਰੀਅਰ ਦਾ ਛੋਟੀ ਮੋਟੀ ਗੱਲ ਨਹੀਂ ਹੈਗੀ। ਜਦੋਂ ਵੀ ਸਕੇਲ ਚੇਂਜ ਚੇਂਜ ਹੁੰਦੇ ਆ ਤਾਂ ਮੁਲਾਜ਼ਮ ਨੂੰ ਆਸ ਹੁੰਦੀ ਆ ਵੀ ਅਸੀਂ ਪਲਾਟ ਲਵਾਂਗੇ ਕੋਈ, ਜਾਂ ਕਿਸੇ ਬੱਚੇ ਦਾ ਵਿਆਹ ਕਰਾਂਗੇ, ਜਾਂ ਅਸੀਂ ਕੋਈ ਕੋਠੀ ਪਾਵਾਂਗੇ। ਪਰ ਇਹ ਸਰਕਾਰ ਵੱਲੋਂ ਜੋ 5.5 ਸਾਲ ਦਾ ਏਰੀਅਰ ਦੱਬ ਕੇ ਬੈਠੀ ਆ, ਮੂੰਹ ਨਹੀਂ ਖੋਲ੍ਹ ਰਹੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾ ਰਹੀ ਆ। ਸੰਗਰੂਰ ਦੇ ਵਿੱਚ ਜਿੰਨੇ ਧਰਨੇ ਹੋਣ ਲੱਗੇ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ਹਿਰ ਆ, ਪਹਿਲਾਂ ਸਰਕਾਰ ਚਾਹੇ ਕੇਂਦਰ, ਚਾਹੇ ਅਕਾਲੀ ਸਰਕਾਰ ਸੀ ਜਾਂ ਕਾਂਗਰਸੀ ਸਰਕਾਰ ਸੀ, ਉਸ ਸਮੇਂ ਦੇ ਧਰਨੇ ਨਹੀਂ ਲੱਗੇ ਪਟਿਆਲੇ ਵਿੱਚ ਜਾਂ ਮੋਰਿੰਡੇ ਵਿੱਚ।
ਜਾਂ ਫਿਰ ਮੋਹਾਲੀ ਵਿੱਚ, ਪਰ ਮਾਨ ਸਰਕਾਰ ਜਦੋਂ ਦੀ ਆਈ ਆ, ਉਦੋਂ ਦੇ ਧਰਨੇ ਬਹੁਤ ਲੱਗਦੇ ਆ। ਹਾਲਾਂਕਿ ਮਾਨ ਕਹਿਣਾ ਹੁੰਦਾ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵੀ ਮੇਰੀ ਸਰਕਾਰ ਆ ਜਾਵੇ ਤਾਂ ਕਦੇ ਕੋਈ ਧਰਨਾ ਨਹੀਂ ਲੱਗੂਗਾ, ਪਰ ਧਰਨਿਆਂ ਦੀ ਗਿਣਤੀ ਵੱਧ ਜਾ ਰਹੀ ਆ ਤੇ ਮਾਨ ਸਰਕਾਰ ਸਿਰਫ ਲਾਰੇ ਲਾ ਕੇ ਇੱਕ ਟਾਈਮ ਪਾਸ ਕਰ ਰਹੀ ਆ। ਹਾਂਜੀ ਮੈਡਮ।
ਮੁਲਾਜ਼ਮਾਂ ਦਾ ਜੋ ਕਿ ਕੱਟਿਆ ਹੋਇਆ ਮੋਬਾਈਲ ਭੱਤਾ, ਇਹ ਸਕੀਮ ਕਦੋਂ ਬਹਾਲ ਕਰ ਸਕਦੀ ਹੈ ਪੰਜਾਬ ਸਰਕਾਰ, ਉਸ ਦੇ ਬਾਰੇ ਮੈਨੂੰ ਜਾਣਕਾਰੀ ਦਿਓ।
ਮਾਨ ਸਰਕਾਰ ਵੱਲੋਂ ਇਕੱਲਾ ਮੋਬਾਈਲ ਭੱਤਾ ਨਹੀਂ ਕੱਟਿਆ ਗਿਆ, 37 ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ, ਜਿਸ ਵਿੱਚ ਜੋ ਮੁੱਖ ਭੱਤਾ ਸੀ ਰੂਰਲ ਏਰੀਆ ਦੇ ਉੱਪਰ ਵੀ ਕੱਟ ਲਾਇਆ ਗਿਆ। ਮਾਨ ਸਰਕਾਰ ਨੂੰ ਜਿੰਨੇ ਮੁਲਾਜ਼ਮ ਜਥੇਬੰਦੀਆਂ ਨੇ, ਚਾਹੇ ਟੀਚਰਾਂ ਦੀ ਜਥੇਬੰਦੀ ਆ ਜਾਂ DC house ਵਾਲੀ ਜਥੇਬੰਦੀ ਆਗੂ ਨੇ ਜਾਂ PSPCL ਦੇ ਆਗੂ ਨੇ, PSTCL ਦੇ ਆਗੂ ਨੇ ਜਾਂ ਸਾਂਝੇ ਫਰੰਟ ਦੇ ਆਗੂ ਨੇ, ਉਹਨਾਂ ਨੇ ਕਿਹਾ ਵੀ 37 ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ ਸਰਕਾਰ ਵੱਲੋਂ, ਉਹ ਹਰ ਹਾਲਤ 'ਚ ਬਹਾਲ ਕੀਤੇ ਜਾਣ, ਪਰ ਅਜੇ ਤੱਕ ਕੁਝ ਪ੍ਰਾਪਤ ਨਹੀਂ ਹੋਇਆ। ਹਾਂਜੀ ਮੈਡਮ।
ਜੋ ਕਿ ਮਿਡ ਡੇ ਵਰਕਰ ਜਾਂ ਆਸ਼ਾ ਵਰਕਰ ਜਾਂ ਆਂਗਣਵਾੜੀ ਵਰਕਰ ਜੋ ਕੰਮ ਕਰ ਰਹੇ ਨੇ, ਉਹਨਾਂ ਦੇ ਮਾਣ ਭੱਤੇ ਸੰਬੰਧੀ ਬਾਰੇ ਮੈਨੂੰ ਜਾਣਕਾਰੀ ਦਿਓ ਕਿ ਕਦੋਂ ਵਾਧਾ ਕਰ ਸਕਦੇ ਨੇ, ਉਸ ਬਾਰੇ ਜਾਣਕਾਰੀ ਦਿਓ।
ਮਿਡਲ ਵਰਕਰ ਆ, ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਆ, ਉਹਨਾਂ ਦੀ ਮੁੱਖ ਮੰਗ ਹੈ ਵੀ ਸਾਡੇ ਜੋ ਮਾਣ ਭੱਤੇ ਵਿੱਚ ਵਾਧਾ ਕੀਤਾ ਜਾਵੇ। ਆਸ਼ਾ ਵਰਕਰਾਂ ਦੇ ਆਗੂ ਅਮਰਜੀਤ ਕੌਰ ਨੇ ਦੱਸਿਆ, ਪਰ ਮਾਨ ਸਰਕਾਰ ਸਾਡੇ ਜੋ ਭੱਤੇ ਵਿੱਚ ਵਾਧਾ ਨਹੀਂ ਕਰ ਰਹੀ, ਜਿਸ ਨੂੰ ਲੈ ਕੇ ਸੰਗਰੂਰ ਦੇ ਵਿੱਚ ਜਾਂ ਮੋਹਾਲੀ ਵਿੱਚ, ਚੰਡੀਗੜ੍ਹ ਦੇ ਵਿੱਚ ਮਾੜਕਾ ਚੌਂਕ ਵੀ ਜਾਮ ਕੀਤਾ ਗਿਆ ਸੀ, ਜਲੰਧਰ ਵਿੱਚ ਰੈਲੀਆਂ ਕੀਤੀਆਂ ਗਈਆਂ ਤੇ ਮਾਨ ਸਰਕਾਰ ਲਾਣੇ ਪੋਲ ਵੀ ਖੋਲ੍ਹੀ ਗਈ। ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਜੋ ਮੁੱਖ ਭਗਵੰਤ ਮਾਨ ਦੇ ਪੁਤਲੇ ਵੀ ਫੂਕੇ ਗਏ, ਪਰ ਅਜੇ ਤੱਕ ਜੋ ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਆ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਨਹੀਂ ਕੀਤਾ ਗਿਆ। ਹਾਂਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਜੋ ਕਿ ਇਹਨਾਂ ਨੇ ਮੁਲਾਜ਼ਮ ਦੀਆਂ ਜੋ ਵੱਖ-ਵੱਖ ਮੰਗਾਂ ਰੱਖੀਆਂ ਨੇ, ਉਹਨਾਂ ਮੰਗਾਂ ਦੇ ਬਾਰੇ ਮੈਨੂੰ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਕਦੋਂ ਇਹਨਾਂ ਮੁਲਾਜ਼ਮ ਦੀਆਂ ਮੰਗਾਂ ਨੂੰ ਪੂਰੀਆਂ ਕਰ ਸਕਦੇ ਨੇ। ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।